Welcome to my channel Learning Junction. ਹਾਂਜੀ, ਬੈਂਕਿੰਗ ਦੇ ਵਿੱਚ ਆਪਣੇ ਕੋਲ ਵੈਕੈਂਸੀਜ਼ ਆਈਆਂ ਨੇ, ਉਹਦੇ ਨਾਲ ਰਿਲੇਟਡ ਆਪਾਂ ਡਿਸਕਸ ਕਰਾਂਗੇ। ਵੀਡੀਓ ਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖਣਾ, ਜਿਹਦੇ ਵਿੱਚ ਤੁਹਾਨੂੰ ਪੂਰੀ ਜਾਣਕਾਰੀ ਜਿਹੜੀ ਮਿਲੇਗੀ ਕਿ ਕਿੰਨੀਆਂ ਵੈਕੈਂਸੀਜ਼ ਨੇ, ਕਿਸ ਚੀਜ਼ ਦੀਆਂ ਵੈਕੈਂਸੀਜ਼ ਨੇ, ਐਜੂਕੇਸ਼ਨ ਕੀ ਆ ਉਹਦੇ ਲਈ, ਠੀਕ ਹੈ, ਲਾਸਟ ਡੇਟ ਕਿੰਨੀ ਆ, ਕਦੋਂ ਤੁਸੀਂ ਅਪਲਾਈ ਕਰ ਸਕਦੇ ਹੋ, A to Z ਜਿਹੜੀ ਹੈਗੀ ਆ ਤੁਹਾਨੂੰ ਜਿਹੜੀ ਆਫੀਸ਼ੀਅਲ ਨੋਟੀਫਿਕੇਸ਼ਨ ਆ ਉਹ ਪੂਰੀ ਚੈੱਕ ਕਰਵਾਵਾਂਗੇ, ਤਾਂ ਕਿ ਜਿਹੜਾ ਹੈਗਾ ਤੁਸੀਂ ਜਾ ਕੇ ਟਾਈਮ ਤੇ ਜਿਹੜੇ ਵੀ ਐਲੀਜੀਬਲ ਕੈਂਡੀਡੇਟਸ ਨੇ ਉਹ ਆਪਣੇ ਜਿਹੜੇ ਹੈਗੇ ਨੇ ਫਾਰਮ ਫਿਲ ਕਰ ਸਕਣ, ਠੀਕ ਹੈ ਜੀ। ਇਹ ਵੈਕੈਂਸੀਜ਼ ਦੇ ਲਈ ਜਿਵੇਂ ਹਰ ਕੋਈ ਵੀ ਨਵੀਂ ਵੈਕੈਂਸੀ ਆਉਂਦੀ ਆ, ਆਪਾਂ ਤੁਹਾਨੂੰ ਜਾਣਕਾਰੀ ਦਿੰਦੇ ਆ। ਸੋ ਬੈਂਕਿੰਗ ਦੇ ਵਿੱਚ ਵੈਕੈਂਸੀਜ਼ ਨੇ, ਕਲਰਕ ਦੀਆਂ ਵੈਕੈਂਸੀਜ਼ ਨੇ ਇਹ, ਠੀਕ ਹੈ ਜੀ। ਅਲੱਗ-ਅਲੱਗ ਬੈਂਕਾਂ ਦੇ ਵਿੱਚ ਨੇ, ਕੋਈ ਸਪੈਸੀਫਿਕ ਬੈਂਕ ਨਹੀਂ ਹੈਗੀ, ਠੀਕ ਹੈ। ਕਾਫੀ ਬੈਂਕਸ ਨੇ ਜਿਹੜੀਆਂ ਇਹਦੇ ਵਿੱਚ ਇਨਕਲੂਡਡ ਨੇ। ਵੈਕੈਂਸੀਆਂ ਜਿਹੜੀਆਂ ਹੈਗੀਆਂ ਨੇ 6128 ਨੇ, 11 ਬੈਂਕਸ ਨੇ ਜਿਹੜੀਆਂ, ਟੋਟਲ 11 ਬੈਂਕਸ ਦੇ ਵਿੱਚ ਜਿਹੜੀਆਂ ਹੈਗੀਆਂ ਨੇ ਇਹ ਪੋਸਟਾਂ ਨੇ। 1 ਤਰੀਕ ਤੋਂ ਜਿਹੜੀਆਂ ਹੈਗੀਆਂ ਨੇ ਇਹ ਸ਼ੁਰੂ ਹੋਈਆਂ ਹੋਈਆਂ ਨੇ ਅਪਲਾਈ ਹੋਣੇ ਫਾਰਮਸ, ਤੇ 31 ਤਰੀਕ ਤੱਕ, ਸੌਰੀ, 21 ਤਰੀਕ ਤੱਕ ਜਿਹੜੇ ਹੈਗੇ ਨੇ ਫਾਰਮਸ ਅਪਲਾਈ ਹੋਣਗੇ। ਆਨਲਾਈਨ ਫਾਰਮ ਅਪਲਾਈ ਹੋਣੇ ਨੇ ਤੇ ਜਿਹੜਾ ਐਗਜ਼ਾਮ ਹੈ ਉਹ ਵੀ ਤੁਹਾਡਾ ਆਨਲਾਈਨ ਕੰਪਿਊਟਰ ਦੇ ਉੱਤੇ ਹੀ ਹੋਣਾ, ਠੀਕ ਹੈ ਜੀ। ਦੋ ਐਗਜ਼ਾਮ ਹੋਣੇ ਨੇ ਇਹਦੇ, ਪ੍ਰੀਲਿਮਸ ਐਂਡ ਮੇਨਸ, ਠੀਕ ਹੈ ਜੀ। ਐਜੂਕੇਸ਼ਨ ਜਿਹੜੀ ਹੈਗੀ ਆ ਉਹਦੀ ਗ੍ਰੈਜੂਏਸ਼ਨ ਰਹਿਣ ਵਾਲੀ ਆ ਤੇ ਏਜ ਜਿਹੜੀ ਹੈਗੀ ਆ ਉਹ 20 ਸਾਲ ਤੋਂ ਲੈ ਕੇ ਤੁਹਾਡੀ 28 ਸਾਲ ਤੱਕ ਰਹਿਣ ਵਾਲੀ ਆ, ਠੀਕ ਹੈ ਜੀ। ਫੀਸ ਜਿਹੜੀ ਹੈਗੀ ਆ ਜਿਹੜੀ SC, ST and PWD ਦੀ 175 ਰੁਪਏ ਐਂਡ ਜਨਰਲ ਦੀ ਜਿਹੜੀ ਹੈਗੀ ਆ ਉਹ 850 ਰੁਪਏ, ਠੀਕ ਹੈ ਜੀ। ਬਾਕੀ ਆਪਾਂ ਮੇਨ ਜਿਹੜੀ ਆਫੀਸ਼ੀਅਲ ਨੋਟੀਫਿਕੇਸ਼ਨ ਆ ਉਹ ਤੁਹਾਨੂੰ ਦਿਖਾਉਂਦੇ ਆ, ਤਾਂ ਕਿ ਉਹ ਪੂਰੀ ਜਾਣਕਾਰੀ ਜਿਹੜੀ ਹੈਗੀ ਆ ਤੁਹਾਨੂੰ ਉਹਦੇ ਤੋਂ ਮਿਲ ਸਕੇ, ਠੀਕ ਹੈ। ਇਹ ਆਫੀਸ਼ੀਅਲ ਨੋਟੀਫਿਕੇਸ਼ਨ ਹੈ। 1 ਤਰੀਕ ਤੋਂ ਜਿਹੜੇ ਫਾਰਮ ਨੇ ਉਹ ਸਟਾਰਟ ਹੋਏ ਨੇ ਤੇ 21 ਤਰੀਕ ਤੱਕ ਹੋਣੇ ਨੇ। ਪੇਮੈਂਟ ਜਿਹੜੀ ਹੈਗੀ ਉਹ ਵੀ ਤੁਸੀਂ ਨਾਲ ਦੀ ਨਾਲ 1 ਤੋਂ ਲੈ ਕੇ 21 ਤੱਕ ਹੀ ਕਰ ਸਕਦੇ ਹੋ। ਜਿਹੜਾ ਐਗਜ਼ਾਮ ਹੈ ਤੁਹਾਡਾ ਕੰਡਕਟ ਹੋਣਾ ਉਹ 8th month ਦੇ ਵਿੱਚ ਅੱਗੇ ਹੋਣਾ ਜਾ ਕੇ। ਦੇਖੋ, ਇਹਨਾਂ ਨੇ ਆਪਾਂ ਨੂੰ ਇਹ ਨਹੀਂ ਹੈਗਾ ਵੀ ਐਗਜ਼ਾਮ ਡੇਟਸ ਵੀ ਨਾਲ ਨਾਲ ਦਿੱਤੀਆਂ ਹੋਈਆਂ ਨੇ, ਠੀਕ ਹੈ ਜੀ। ਤਾਂ ਇਹ ਨਹੀਂ ਹੈਗਾ ਜਿਵੇਂ ਆਪਣੇ ਕੋਲ ਆਪਾਂ PSSSB, Punjab police ਵਗੈਰਾ ਦੇ ਐਗਜ਼ਾਮ ਫਿਲ ਕਰਦੇ ਹਾਂ ਪੰਜਾਬ ਦੇ, ਉਹਦੀ ਜਿਹੜੀ ਐਗਜ਼ਾਮ ਡੇਟ ਆਪਾਂ ਨੂੰ ਨਾਲ ਹੀ ਨਹੀਂ ਦਿੱਤੀ ਹੁੰਦੀ ਨੋਟੀਫਿਕੇਸ਼ਨ ਦੇ ਵਿੱਚ, ਉਹ ਆਪਣੇ ਕੋਲ ਬਾਅਦ ਦੇ ਵਿੱਚ ਆਉਂਦੀ ਆ, ਠੀਕ ਹੈ। ਬਟ ਇਹਨਾਂ ਨੇ ਜਿਹੜੀ ਹੈਗੀ ਆ ਸਭ ਕੁਝ ਨਾਲ ਹੀ ਨੋਟੀਫਿਕੇਸ਼ਨ 'ਚ ਦਿੱਤਾ ਹੋਇਆ ਕਿ ਕਦੋਂ ਜਿਹੜਾ ਹੈਗਾ ਐਗਜ਼ਾਮ ਹੋਣਾ, ਕਦੋਂ ਜਿਹੜਾ ਹੈਗਾ ਉਹਦਾ ਰਿਜ਼ਲਟ ਆਉਣਾ, ਮੇਨ ਕਦੋਂ ਜਿਹੜੀ ਹੈਗੀ ਆ ਸਾਨੂੰ ਇਹਦੀ ਸਾਡੀ ਅਲਾਟਮੈਂਟ ਹੋਣੀ ਆ, ਠੀਕ ਹੈ ਜੀ। ਸੋ ਮੇਨ ਜਿਹੜਾ ਹੈਗਾ ਇਹਦਾ ਪੇਪਰ 12/8/2024 ਦੇ ਵਿੱਚ ਹੋ ਜਾਣਾ, ਠੀਕ ਹੈ ਜੀ। 8th month ਦੇ ਵਿੱਚ, ਨੈਕਸਟ ਮੰਥ ਦੇ ਵਿੱਚ ਹੋ ਜਾਣਾ, ਠੀਕ ਹੈ ਜੀ। 12 ਤੋਂ ਲੈ ਕੇ 17 ਤੱਕ ਚੱਲਣਗੇ।
ਤੇ ਜਿਹੜਾ ਹੈਗਾ ਰਿਜ਼ਲਟ ਹੈਗਾ ਤੁਹਾਡਾ ਸੈਪਟੰਬਰ ਦੇ ਵਿੱਚ ਇਹਦਾ ਆ ਜਾਏਗਾ। ਤੇ ਆਨਲਾਈਨ ਐਗਜ਼ਾਮੀਨੇਸ਼ਨ ਜਿਹੜਾ ਅੱਗੇ ਮੇਨਸ ਦੇ ਵਿੱਚ ਜਿਹੜੇ ਪ੍ਰੀਲਿਮਸ ਕਲੀਅਰ ਕਰਨਗੇ, ਮੇਨਸ ਦਾ ਜਿਹੜਾ ਐਗਜ਼ਾਮ ਉਹ ਅੱਗੇ ਫਿਰ ਤੁਹਾਡਾ ਅਕਤੂਬਰ ਦੇ ਵਿੱਚ ਹੋਏਗਾ, ਠੀਕ ਹੈ ਜੀ। ਤੇ ਪ੍ਰੋਵੀਜ਼ਨਲ ਜਿਹੜੀ ਅਲਾਟਮੈਂਟ ਆ, ਉਹ ਤੁਹਾਡੀ ਅਪ੍ਰੈਲ 2025 ਦੇ ਵਿੱਚ ਆ, ਠੀਕ ਹੈ। ਅੱਗੇ ਨੈਕਸਟ ਆਪਾਂ ਹੋਰ ਜਿਹੜੀ ਮੇਨ ਮੇਨ ਜਾਣਕਾਰੀ ਆ, ਉਹ ਤੁਹਾਨੂੰ ਨੋਟੀਫਿਕੇਸ਼ਨ ਦੇ ਵਿੱਚ ਦਿਖਾਉਂਦੇ ਆ ਕਿ ਕੀ ਕੀ ਜਿਹੜਾ ਹੈਗਾ ਇਹਦੀ ਆਪਣੇ ਕੋਲ ਐਜੂਕੇਸ਼ਨ ਗ੍ਰੈਜੂਏਸ਼ਨ ਹੀ ਆ। ਉਸ ਤੋਂ ਇਲਾਵਾ ਜੇਕਰ ਕੁਝ ਹੈਗਾ ਤਾਂ ਆਪਾਂ ਉਹ ਦੇਖ ਲੈਂਦੇ ਆ ਕਿ ਕੋਈ ਐਕਸਟਰਾ ਤੋਂ ਤੁਹਾਨੂੰ ਕੋਈ ਕੰਪਿਊਟਰ ਵਗੈਰਾ ਦਾ ਕੁਝ ਮੰਗਿਆ ਨਾ ਹੋਵੇ। ਤਾਂ ਇਹਦੇ ਵਿੱਚ ਦੇਖੋ ਬੈਂਕਸ ਨੇ Bank of Baroda, Bank of India, Bank of Maharashtra, Canara Bank, Central Bank of India, Indian Bank, Indian Overseas Bank, Punjab National Bank, Punjab and Sind Bank, UCO Bank, Union Bank of India, ਠੀਕ ਹੈ ਜੀ। ਇਹ ਬੈਂਕਸ ਨੇ ਜਿਹੜੀਆਂ ਹੈਗੀਆਂ ਟੋਟਲ ਇਹਨਾਂ ਦੇ ਵਿੱਚ ਆਪਣੇ ਕੋਲ ਵੈਕੈਂਸੀਜ਼ ਨੇ। ਸਾਰੀਆਂ ਬੈਂਕਸ ਜਿਹੜੀਆਂ ਹੈਗੀਆਂ ਨੇ ਇਹਦੇ ਵਿੱਚ ਇਨਕਲੂਡਡ ਨੇ, ਠੀਕ ਹੈ ਜੀ। ਨੈਕਸਟ ਆਪਣੇ ਕੋਲ ਏਜ ਆ ਗਿਆ, 20 ਸਾਲ ਤੋਂ ਲੈ ਕੇ 28 ਸਾਲ ਤੱਕ ਹੈਗੀ ਹੈ ਇਹਦੀ, ਜਿਵੇਂ ਆਪਾਂ ਪਿੱਛੇ ਵੀ ਦੇਖਿਆ ਨੋਟੀਫਿਕੇਸ਼ਨ ਦੇ ਵਿੱਚ ਜਿਹੜੀ ਮੇਨ ਆ ਉਹ ਵੀ ਇਹੀ ਆ। ਸ਼ਡਿਊਲ ਕਾਸਟਾਂ ਜਿਹੜੀਆਂ ਹੈਗੀਆਂ ਨੇ, ਉਹਨਾਂ ਨੂੰ ਏਜ ਰਿਲੈਕਸੇਸ਼ਨ ਜਿਹੜੀ ਹੈਗੀ ਆ 5 ਇਅਰਸ ਦੀ, ਅਦਰ ਬੈਕਵਰਡ ਕਲਾਸਿਸ ਨੂੰ 3 years the and person with the benchmark disabilities as defined under the Rights of Person with Disabilities Act 2016 ਦੇ ਜੇਕਰ ਕੋਈ ਹੈਂਡੀਕੈਪਡ ਹੈ, ਇਹ ਵਾਲੇ ਐਕਟ ਦੇ ਅਕੋਰਡਿੰਗ ਉਹਨਾਂ ਵਿੱਚ ਕੋਈ ਡਿਸੇਬਿਲਿਟੀਜ਼ ਨੇ, ਤਾਂ ਜਿਹੜਾ ਹੈਗਾ ਉਹਨਾਂ ਦੀ ਜਿਹੜੀ ਏਜ ਆ, ਉਹਨਾਂ ਨੂੰ 10 ਸਾਲ ਦੀ ਏਜ ਰਿਲੈਕਸੇਸ਼ਨ ਆ। ਐਕਸ ਸਰਵਿਸਮੈਨ ਨੂੰ ਜਿਹੜੀ ਹੈਗੀ ਆ ਉਹ ਵੀ ਏਜ ਰਿਲੈਕਸੇਸ਼ਨ ਹੈਗੀ ਆ 3 ਇਅਰਸ ਦੀ, ਠੀਕ ਹੈ ਜੀ। ਬਾਕੀ ਵਿਡੋਜ਼ ਦੇ ਲਈ ਵੀ ਏਜ ਰਿਲੈਕਸੇਸ਼ਨ ਆ, age of 35 years for general। ਜਿਹੜੀਆਂ ਵਿਧਵਾਵਾਂ ਨੇ ਉਹ 35 ਸਾਲ ਦੀ ਉਮਰ ਤੱਕ ਜਿਹੜੀਆਂ ਜਨਰਲ ਕੈਟਾਗਰੀ ਦੇ ਵਿੱਚ ਆਉਂਦੇ ਨੇ ਤੇ 38 ਸਾਲ ਤੱਕ ਜਿਹੜੇ OBC, ਠੀਕ ਹੈ ਜੀ, ਐਂਡ 40 ਸਾਲ ਤੱਕ ਜਿਹੜੇ SC ST ਨੇ ਉਹ ਫਿਲ ਕਰ ਸਕਦੇ ਨੇ, ਠੀਕ ਹੈ ਜੀ। Persons affected by 1984 riots ਦੇ ਵਿੱਚ ਜਿਹੜੇ ਹੈਗੇ ਨੇ, ਉਹਨਾਂ ਨੂੰ 5 ਸਾਲ ਦੀ ਏਜ ਰਿਲੈਕਸੇਸ਼ਨ ਆ, ਠੀਕ ਹੈ। ਨੈਕਸਟ ਆਪਣੇ ਕੋਲ ਬਹੁਤ ਦੇਖੋ ਜ਼ਿਆਦਾ ਨੋਟੀਫਿਕੇਸ਼ਨ ਦੇ ਵਿੱਚ ਆਲ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਇਨਕਲੂਡਡ ਨੇ। ਆਪਾਂ ਤੁਹਾਨੂੰ ਮੇਨ ਮੇਨ ਜਿਨ੍ਹਾਂ ਦੀ ਜ਼ਰੂਰਤ ਹੈਗੀ ਆ, ਉਹ ਮੈਂ ਤੁਹਾਨੂੰ ਇੱਥੇ ਦਿਖਾ ਦਿੰਦੀ ਆ। ਬਾਕੀ ਜੇਕਰ ਤੁਸੀਂ ਫੁੱਲ ਨੋਟੀਫਿਕੇਸ਼ਨ ਜਿਹੜੀ ਹੈਗੀ ਆ ਉਹ ਪੜ੍ਹਨੀ ਚਾਹੋ, ਤਾਂ ਤੁਸੀਂ ਫਾਰਮ ਫਿਲ ਕਰਨ ਤੋਂ ਪਹਿਲਾਂ ਜਿਹੜੀ ਹੈਗੀ ਆ ਫੁੱਲ ਨੋਟੀਫਿਕੇਸ਼ਨ ਤੁਸੀਂ ਦੇਖ ਸਕਦੇ ਹੋ। ਆਫੀਸ਼ੀਅਲ ਨੋਟੀਫਿਕੇਸ਼ਨ ਤੁਸੀਂ ਸਿੱਧਾ ਜਾ ਕੇ ਸਰਚ ਕਰ ਸਕਦੇ ਹੋ, Official notification of IBPS clerk vacancies। ਤਾਂ ਤੁਹਾਡੇ ਕੋਲ ਜਿਹੜੀ ਹੈਗੀ ਆ ਉੱਪਰ ਇੱਕ ਲਿੰਕ ਆਏਗਾ ਗੂਗਲ ਦੇ ਉੱਤੇ, ਤਾਂ ਉੱਥੇ ਤੁਸੀਂ ਓਪਨ ਕਰੋਗੇ ਤਾਂ ਜਿਹੜੀ ਹੈਗੀ ਆ ਤੁਹਾਡੇ ਕੋਲ ਫੁੱਲ ਨੋਟੀਫਿਕੇਸ਼ਨ ਇਹਦੀ ਖੁੱਲ ਜੇਗੀ। ਤਾਂ ਤੁਸੀਂ ਜਿਹੜੀ ਹੈਗੀ ਆ ਫਾਰਮ ਫਿਲ ਕਰਨ ਤੋਂ ਪੂਰੀ ਪਹਿਲਾਂ ਜਿਹੜੀ ਹੈਗੀ ਆ ਪੂਰੀ ਨੋਟੀਫਿਕੇਸ਼ਨ ਫਿਲ ਕਰ ਸਕਦੇ ਹੋ, ਠੀਕ ਹੈ ਜੀ। ਐਜੂਕੇਸ਼ਨ ਕੁਆਲੀਫਿਕੇਸ਼ਨ ਇਹਦੀ ਆ degree in any discipline from a university recognized by Government of India of any equivalent qualification recognized as such by the central government। ਤਾਂ ਤੁਹਾਡੇ ਕੋਲ ਜਿਹੜੀ ਹੈਗੀ ਆ ਸੇਮ ਮੇਨ ਮਤਲਬ ਕਿ ਗ੍ਰੈਜੂਏਸ਼ਨ ਹੋਣੀ ਚਾਹੀਦੀ ਆ, ਉਹਦੇ ਵਿੱਚ ਤੁਹਾਡੇ ਕੋਲ ਡਿਗਰੀ ਹੋਣੀ ਚਾਹੀਦੀ ਆ ਕਿਸੇ ਵੀ ਯੂਨੀਵਰਸਿਟੀ ਤੋਂ, ਠੀਕ ਹੈ। Computer literacy, operating and working knowledge in computer system in mandatory is that candidate should have certificate, diploma, degree in computer operations language, should have studied computer information technology as one of the subject in the high school, college, institute। ਮਤਲਬ ਕਿ ਤੁਹਾਨੂੰ ਜਿਹੜੀ ਹੈਗੀ ਆ ਕੰਪਿਊਟਰ ਦੀ ਨੌਲੇਜ ਜਿਹੜੀ ਬੇਸਿਕ ਆ ਹੋਣੀ ਚਾਹੀਦੀ ਆ। ਤਾਂ ਤੁਹਾਡੇ ਕੋਲ ਜਿਹੜਾ ਕੰਪਿਊਟਰ ਹੈਗਾ ਇੱਕ ਐਜ਼ ਅ ਸਬਜੈਕਟ ਹੋਣਾ ਚਾਹੀਦਾ ਹਾਈ ਸਕੂਲ, ਕਾਲਜ ਕਿਸੇ ਵੀ ਜਿਹੜਾ ਹੈਗਾ ਤੁਹਾਡੇ ਕੋਲ ਇਹਦਾ ਸਰਟੀਫਿਕੇਟ ਹੋਣਾ ਚਾਹੀਦਾ ਕੰਪਿਊਟਰ ਦਾ। ਕੰਪਿਊਟਰ ਦੀ ਜਾਣਕਾਰੀ ਵੀ ਤੁਹਾਨੂੰ ਜਿਹੜੀ ਹੈਗੀ ਆ ਨਾਲ ਨਾਲ ਹੋਣੀ ਚਾਹੀਦੀ ਆ, ਠੀਕ ਹੈ ਜੀ। ਨਾ ਮੇਨ ਮੇਨ ਚੀਜ਼ਾਂ ਆਪਣੇ ਕੋਲ ਇਹੀ ਸੀਗੀਆਂ। ਆਪਣੀ ਐਜੂਕੇਸ਼ਨ ਹੋ ਗਈ, ਠੀਕ ਹੈ, ਏਜ ਹੋ ਗਈ, ਕਦੋਂ ਫਾਰਮ ਫਿਲ ਹੋ ਰਹੇ ਨੇ, ਠੀਕ ਹੈ, ਫੀਸ ਕਿੰਨੀ ਆ, ਇਹ ਸਾਰੀਆਂ ਚੀਜ਼ਾਂ। ਬਾਕੀ ਅਗਲੇ ਅਗਲੇ ਆਪਣੇ ਕੋਲ ਆ ਗਿਆ ਐਗਜ਼ਾਮੀਨੇਸ਼ਨ ਦਾ ਸਟਰਕਚਰ ਆ ਗਿਆ। ਤੁਹਾਡੇ ਕੋਲ ਜਿਹੜਾ ਹੈਗਾ ਇਹ ਜਿਹੜਾ ਪਹਿਲਾ ਫਸਟ ਪੇਪਰ ਹੋਣਾ, ਉਹਦੇ ਵਿੱਚ ਤਾਂ ਇੰਗਲਿਸ਼ ਲੈਂਗੁਏਜ ਆਉਣੀ ਆ ਤੁਹਾਡੇ ਕੋਲ 30 ਨੰਬਰ ਦੀ, ਠੀਕ ਹੈ, 20 ਮਿੰਟ ਤੁਹਾਨੂੰ ਇਹਦੇ ਲਈ ਮਿਲਣਗੇ। ਨਿਊਮੈਰੀਕਲ ਐਬਿਲਿਟੀ ਮੈਥਸ ਹੋਣਾ ਤੁਹਾਨੂੰ 20 ਨੰਬਰ ਦਾ, 35 ਨੰਬਰ ਦਾ ਸੌਰੀ, ਤੇ 20 ਮਿੰਟਸ ਇਹਦੇ ਲਈ ਮਿਲਣਗੇ ਤੇ ਰੀਜ਼ਨਿੰਗ ਆਉਣੀ ਆ 35 ਨੰਬਰ ਦੀ, 20 ਮਿੰਟਸ ਇਹਦੇ ਮਿਲਣਗੇ। ਟੋਟਲ ਤੁਹਾਨੂੰ ਜਿਹੜਾ ਹੈਗਾ 1 ਘੰਟੇ ਦਾ ਟਾਈਮ ਇਹਦੇ ਲਈ ਮਿਲੇਗਾ ਤੇ ਸੈਪਰੇਟ ਅਲੱਗ-ਅਲੱਗ ਜਿਹੜਾ ਪੋਰਸ਼ਨ ਦੇ ਲਈ 20 20 ਮਿੰਟਸ ਜਿਹੜੇ ਹੈਗੇ ਨੇ ਤੁਹਾਨੂੰ ਮਿਲਣਗੇ। ਨੈਕਸਟ, ਜੇਕਰ ਤੁਸੀਂ ਜਿਹੜੇ ਫਰਸਟ ਪੇਪਰ ਕਲੀਅਰ ਕਰਦੇ ਨੇ, ਉਹਨਾਂ ਦਾ ਫਿਰ ਮੇਨਸ ਹੋਣਾ, ਉਹਦੇ ਵਿੱਚ ਤੁਹਾਡੇ ਕੋਲ ਜਨਰਲ ਫਾਈਨਾਂਸ਼ੀਅਲ ਅਵੇਅਰਨੈਸ ਹੋਣੀ ਆ 50 ਮਾਰਕਸ ਦੀ, 35 ਮਿੰਟਸ ਮਿਲਣਗੇ ਇਹਦੇ ਲਈ। ਜਨਰਲ ਇੰਗਲਿਸ਼ 40 ਮਾਰਕਸ ਦੀ, 35 ਮਿੰਟ ਮਿਲਣਗੇ। Reasoning ability and computer aptitude ਹੋਣਾ ਤੁਹਾਡੇ ਕੋਲ 50 ਕੁਐਸਚਨਸ ਹੋਣਗੇ, 60 ਮਾਰਕਸ ਦਾ ਹੋਏਗਾ, ਇਹਦੇ ਲਈ 45 ਮਿੰਟ ਮਿਲਣਗੇ। ਕੁਆਂਟੀਟੇਟਿਵ ਐਪਟੀਟਿਊਡ ਜਿਹੜਾ ਹੈਗਾ 50 ਨੰਬਰ ਦਾ, 50 ਕੁਐਸਚਨ ਤੁਹਾਨੂੰ ਆਉਣੇ ਨੇ, ਉਹਦੇ ਲਈ 45 ਮਿੰਟ ਮਿਲਣਗੇ। ਸੋ ਤੁਹਾਨੂੰ ਟੋਟਲ ਜਿਹੜੇ ਹੈਗੇ ਨੇ ਉਹ ਕੁਐਸਚਨ 190 ਹੋਣਗੇ, 200 ਮਾਰਕਸ ਦਾ ਪੇਪਰ ਹੋਏਗਾ ਤੇ 160 ਮਿੰਟ ਜਿਹੜੇ ਹੈਗੇ ਨੇ ਤੁਹਾਨੂੰ ਇਹਦੇ ਲਈ ਮਿਲਣਗੇ, ਠੀਕ ਹੈ ਜੀ। ਇਹ ਅਲੱਗ-ਅਲੱਗ ਜਿਹੜੀਆਂ ਜਿਹੜੀਆਂ ਸਟੇਟਸ ਦੇ ਲਈ ਇਹ ਕਿਹੜੇ ਕਿਹੜੇ ਸਟੇਟਸ ਵਾਲੇ ਫਿਲ ਕਰ ਸਕਦੇ ਨੇ, ਮੇਨ ਆ ਇਹ ਦੇਖ ਲਓ ਤੁਸੀਂ ਕੌਣ ਕੌਣ ਇਹਨਾਂ ਨੂੰ ਕਿਹੜੀ ਕਿਹੜੀ ਸਟੇਟਸ ਦੇ ਜਿਹੜੇ ਕੈਂਡੀਡੇਟਸ ਨੂੰ ਫਿਲ ਕਰ ਸਕਦੇ ਨੇ ਸਟੇਟ ਐਂਡ ਯੂਟੀਜ਼ ਦੇ। ਅੰਡੇਮਾਨ ਐਂਡ ਨਿਕੋਬਾਰ ਐਂਡ ਪੇਪਰ the medium ਦਿੱਤਾ ਹੋਇਆ ਕਿ ਕਿਹੜਾ ਕਿਹੜਾ ਹੋਏਗਾ। ਇੰਗਲਿਸ਼ ਐਂਡ ਹਿੰਦੀ ਆਂਧਰਾ ਪ੍ਰਦੇਸ਼ ਦੇ ਕਰ ਸਕਦੇ ਨੇ। ਇੱਧਰ ਤੁਸੀਂ ਨਾਲ ਨਾਲ ਰੀਡ ਕਰ ਲਓ। English, Hindi and Telugu medium ਹੋਏਗਾ ਪੇਪਰ ਦਾ। ਅਰੁਣਾਚਲ ਪ੍ਰਦੇਸ਼, ਅਸਮ, ਬਿਹਾਰ, ਚੰਡੀਗੜ੍ਹ, ਛੱਤੀਸਗੜ੍ਹ, ਦਾਦਰਾ and Nagar Haveli and Daman and Diu, Delhi, Goa, Gujarat, Haryana, Himachal Pradesh, Jammu and Kashmir, Jharkhand, Karnataka, Kerala, Ladakh, Lakshadweep, Madhya Pradesh, Maharashtra, Manipur, Meghalaya, Mizoram, Nagaland and Orissa. So 26 states ਜਿਹੜੀਆਂ ਹੈਗੇ ਨੇ, ਸਟੇਟਸ ਐਂਡ ਯੂਟੀ ਦੇ ਜਿਹੜੇ ਲੋਕ ਨੇ, ਕੈਂਡੀਡੇਟਸ ਨੇ, ਉਹ ਇਹਨੂੰ ਫਿਲ ਕਰ ਸਕਦੇ ਨੇ। ਇਸ ਤੋਂ ਇਲਾਵਾ ਜਿਹੜੇ ਹੈਗੇ ਨੇ, ਉਹ ਨਹੀਂ ਤੁਸੀਂ ਕਰ ਸਕਦੇ। ਸੋ ਇਹ ਆਪਣਾ ਜਿਹੜਾ ਤੁਹਾਡਾ ਮੀਡੀਅਮ ਆ, ਇਹ ਤੁਸੀਂ ਫੁੱਲ ਨੋਟੀਫਿਕੇਸ਼ਨ ਦੇ ਵਿੱਚ ਦੇਖ ਸਕਦੇ ਹੋ, ਜਿਹੜੀ ਜਿਹੜੀ ਸਟੇਟ ਦੇ ਨਾਲ ਤੁਸੀਂ ਰਿਲੇਟਡ ਹੋ, ਕਿ ਇਹ ਇਸ ਜਿਹੜੇ ਸਟੇਟਸ ਦੇ ਕੈਂਡੀਡੇਟਸ ਇਹਨਾਂ ਨੂੰ ਫਿਲ ਕਰ ਸਕਦੇ ਨੇ। ਠੀਕ ਹੈ ਜੀ। ਅੱਗੇ ਵੀ ਨੇ ਪੁਡੂਚੇਰੀ, ਪੰਜਾਬ, ਰਾਜਸਥਾਨ, ਸਿੱਕਮ, ਤਮਿਲਨਾਡੂ, ਤੇਲੰਗਾਨਾ, ਤ੍ਰਿਪੁਰਾ, ਉੱਤਰ ਪ੍ਰਦੇਸ਼, ਉੱਤਰਾਖੰਡ ਐਂਡ ਵੈਸਟ ਬੰਗਾਲ। ਆਲਮੋਸਟ ਸਾਰੇ ਹੀ ਨੇ। ਠੀਕ ਹੈ ਜੀ। ਆਲ ਓਵਰ ਜਿਹੜਾ ਹੈਗਾ ਸਾਰੀ ਹੀ ਸਟੇਟਸ ਐਂਡ ਯੂਟੀਜ਼ ਹੈਗੀਆਂ ਨੇ, ਉਹ ਇਹਨੂੰ ਫਿਲ ਕਰ ਸਕਦੀਆਂ ਨੇ। ਠੀਕ ਹੈ, ਕੋਈ ਇਦਾਂ ਨਹੀਂ ਹੈਗਾ ਵੀ ਨਹੀਂ ਕਰ ਸਕਦੇ। ਮੈਂ ਉੱਪਰ ਦੇਖਿਆ ਨਹੀਂ ਸੀਗਾ, 26 ਤੱਕ ਨਹੀਂ ਹੈਗਾ, 36 ਤੱਕ ਆ। ਸੋ ਸਾਰੇ ਹੀ ਸਟੇਟ ਜਿਹੜੇ ਹੈਗੇ ਆ, ਉਹ ਤੁਸੀਂ ਫਿਲ ਕਰ ਸਕਦੇ ਹੋ। ਇਹ ਮੀਡੀਅਮ ਰਹਿਣ ਵਾਲਾ। ਸੋ ਪੰਜਾਬ ਜਿਹੜਾ ਹੈਗੇ ਨੇ, ਪੰਜਾਬ ਦੇ ਕੈਂਡੀਡੇਟਸ ਵੀ ਇਹਨੂੰ ਫਿਲ ਕਰ ਸਕਦੇ ਨੇ। ਤੁਹਾਡਾ ਪੇਪਰ ਦਾ ਮੀਡੀਅਮ ਜਿਹੜਾ ਇੰਗਲਿਸ਼, ਹਿੰਦੀ ਐਂਡ ਪੰਜਾਬੀ ਦੇ ਵਿੱਚ ਰਹਿਣ ਵਾਲਾ, ਸਟੇਟਸ ਦੇ ਅਕੋਰਡਿੰਗ ਅਲੱਗ-ਅਲੱਗ ਰਹੇਗਾ। ਸੋ ਤੁਸੀਂ ਜਿਹੜਾ ਹੈਗਾ ਐਗਜ਼ਾਮ ਨੂੰ ਫਿਲ ਕਰ ਸਕਦੇ ਹੋ 21 ਤਰੀਕ ਤੱਕ। ਆਲਰੇਡੀ ਜਿਹੜੇ 6-7 ਦਿਨ ਹੋ ਗਏ ਨੇ ਐਗਜ਼ਾਮ ਨੂੰ ਫਿਲ ਹੁੰਦੇ। ਸੋ ਦੇਰ ਨਾ ਕਰੋ, ਆਪਣਾ ਜਿਹੜਾ ਹੈਗਾ ਜਾ ਕੇ ਗ੍ਰੈਜੂਏਸ਼ਨ ਬੇਸ ਤੇ ਹੈਗਾ, ਤੋ ਇਹਨੂੰ ਫਿਲ ਕਰ ਦਿਓ। ਬਾਕੀ ਹੋਰ ਕੋਈ ਵੀ ਨਵੀਂ ਜਾਣਕਾਰੀ ਆਉਂਦੀ ਆ, ਦੇਖੋ ਸਾਰੀ ਜਾਣਕਾਰੀ ਦੇ ਵਿੱਚ ਦਿੱਤੀ ਹੋਈ ਆ ਕਿ ਪੇਪਰ ਕਦੋਂ ਹੋਣਾ, ਰਿਜ਼ਲਟ ਕਦੋਂ ਆਉਣਾ, ਨੈਕਸਟ ਪੇਪਰ ਕਦੋਂ ਹੋਣਾ। ਸੋ ਸਭ ਨੂੰ ਜਿਹੜਾ ਹੈਗਾ ਟਾਈਮ ਦਾ ਵੀ ਪਤਾ, ਕਿੰਨਾ ਟਾਈਮ ਜਿਹੜਾ ਐਗਜ਼ਾਮ ਦੇ ਵਿੱਚ ਰਹੇਗਾ। ਸੋ ਜੇਕਰ ਤੁਸੀਂ ਅੱਛੀ ਤਿਆਰੀ ਆਪਣੀ ਤੁਹਾਡੀ ਹੈਗੀ ਆ, ਤਾਂ ਜ਼ਰੂਰ ਫਿਲ ਕਰੋ ਜਾ ਕੇ। ਬਾਕੀ ਕੋਈ ਵੀ ਨਵੀਂ ਨੋਟੀਫਿਕੇਸ਼ਨ ਕਿਸੇ ਵੀ ਵੈਕੈਂਸੀ ਨਾਲ ਰਿਲੇਟਡ ਆਉਂਦੀ ਆ ਜਾਂ ਇਹ ਵੈਕੈਂਸੀ ਨਾਲ ਰਿਲੇਟਡ ਕੋਈ ਨਵੀਂ ਇਨਫੋਰਮੇਸ਼ਨ ਮਿਲਦੀ ਆ, ਤਾਂ ਆਪਾਂ ਤੁਹਾਡੇ ਨਾਲ ਸਭ ਤੋਂ ਪਹਿਲਾਂ ਸ਼ੇਅਰ ਕਰਾਂਗੇ। ਕੋਈ ਵੀ ਨਵੀਂ ਵੈਕੈਂਸੀ ਆਉਂਦੀ ਹੈ, ਤੁਹਾਡੇ ਨਾਲ ਸਭ ਤੋਂ ਪਹਿਲਾਂ ਇਨਫੋਰਮੇਸ਼ਨ ਸ਼ੇਅਰ ਕਰਦੇ ਹਾਂ। ਸੋ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ, ਤਾਂ ਕਿ ਕੋਈ ਵੀ ਨਵੀਂ ਇਨਫੋਰਮੇਸ਼ਨ ਜਦੋਂ ਵੀ ਆਵੇ ਤਾਂ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਓ। Thank you, thanks for watching.